ਸਤਿ ਸ਼੍ਰੀ ਅਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਪਾਖੜਾ ਡੈਮ ਦੇ ਬਾਰੇ ਜੋ ਅਪਡੇਟ ਹੈ ਉਸ ਦਾ ਜੋ ਲੈਵਲ ਹੈ 1679 ਫੁੱਟ ਹੋ ਚੁੱਕਿਆ ਹੈ ਜੋ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਮੁੜਾ ਹੈ ਅਗਲਾ ਵੈਂਡਰ ਪ੍ਰੋਟੈਕਸ਼ਨ ਥੋੜੀ ਦੇਰ ਚਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਲ ਤਕਰੀਬਨ 11:30 ਵਜੇ ਲਵਾਂਗੇ ਜੋ ਵੀ ਅਪਡੇਟ ਹੈ ਮੈਂ ਤੁਹਾਨੂੰ ਅਸੀਂ ਸਾਡੀ ਜ਼ਿੰਮੇਵਾਰੀ ਹੈ ساری ਰਾਤ ਵੀ ਅਸੀਂ ਹਰ ਇੱਕ ਇੱਕ ਘੰਟੇ ਦਾ ਅਪਡੇਟ ਲੈਂਦੇ ਹਾਂ ਬਹੁਤ ਸਾਰੇ ਲੋਕ ਅਫਵਾਹਾਂ ਲਾਜ਼ਮੀ ਰਾਤ ਨੂੰ ਪਾਣੀ ਛੱਡ ਜਾਣਗੇ ਬਿਲਕੁਲ ਐਦਾਂ ਦੀਆਂ ਅਫਵਾਹਾਂ ਤੋਂ ਐਦਾਂ ਦੇ ਫੇਕ ਨਿਊਜ਼ ਚੈਨਲ ਤੋਂ ਬਚੋ ਹਰ ਇੱਕ ਜਿਹੜੀ ਜ਼ਿੰਮੇਵਾਰੀ ਹੈ ਅ ਇਹ ਮੇਰਾ ਧਰਮ ਹੈ ਕਿ ਕੋਈ ਵੀ ਇਦਾਂ ਦੀ ਜਿਹੜੀ ਜ਼ਿੰਮੇਵਾਰ ਚ ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ 11:00 11:00 ਵਜੇ ਅਗਲੀ ਕਾਲ ਜਿਹੜੀ ਉਹ ਲਵਾਂਗੇ ਦੇਖਦੇ ਹੋਏ ਕਿ ਅਗਲੇ 2-3 ਦਿਨ ਦਾ ਜਿਹੜਾ ਹੈ ਵੈਦਰ ਕਿਵੇਂ ਹੈ ਫਿਲਹਾਲ ਜਿੰਨਾ ਪਾਣੀ ਚੱਲ ਰਿਹਾ ਉਹਨਾ ਪਾਣੀ ਹੀ 75000 ਕਿਊਸੇ ਕੋ ਨਾ ਹੀ ਚੱਲੂਗਾ ਇਸ ਤੋਂ ਇਲਾਵਾ ਜੀ ਮੈਂ ਤਿੰਨ ਬੇਨਤੀਆਂ ਜਿਹੜੀਆਂ ਆਪ ਸਭ ਨੂੰ ਕਰਨੀਆਂ ਤੇ ਮਾਸ ਕਰਦਾ ਕਿ ਤੁਸੀਂ ਇਹਨਾਂ ਮੇਗੀਆਂ ਤਿੰਨੋਂ ਬੇਨਤੀਆਂ ਨੂੰ ਲੋੜਵੰਦਾ ਤੱਕ ਤੇ ਜਿੱਥੇ ਤੱਕ ਜਾਣਨਾ ਚਾਹੀਦੀ ਹੈ ਉਹ ਜ਼ਰੂਰ ਪਹੁੰਚਾਉਗੇ ਪਹਿਲੀ ਬੇਨਤੀ ਤੇ ਇਹ ਹੈ ਕਿ ਜੀ ਆਪ ਜੋ ਵੀ ਮੈਂ ਹਾਂ ਆਪ ਸਭ ਦੇ ਕਾਰਨ ਹਾਂ ਤਾਂ ਮੇਰਾ ਜਿਹੜਾ ਗੰਭੀਰਪੁਰ ਵਾਲਾ ਸਾਡਾ ਘਰ ਹੈ ਤੇ ਦੂਜਾ ਜੋ ਨੰਗਲ ਦੇ ਵਿੱਚ ਤੇ ਉਹ ਮੇਰੀ ਰਿਹائش ਹੈ ਜਿਸ ਦਾ ਨਾਮ ਸੇਵਾ ਸਧਨ ਰੱਖਿਆ ਹੈ ਇਹ ਸਾਰੇ ਇਲਾਕੇ ਦੇ ਲੋਕਾਂ ਦੇ ਲਈ ਖੁੱਲੇ ਰਿਹਾ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਨੰਗਲ ਸਾਡੇ ਘਰ ਦੇ ਵਿੱਚ ਪੱਕੀ ਮੇਰੀ ਟੀਮ ਬੈਠ ਜੂਗੀ ਜੋ 24 ਘੰਟੇ ਉੱਥੇ ਹਾਜ਼ਰ ਹੋਗੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜ ਹੈ ਕਿਸੇ ਵੀ ਤਰ੍ਹਾਂ ਦੇ ਰਾਸ਼ਨ ਪ੍ਰਸ਼ਾਦ ਦੀ ਦਵਾਈ ਦੀ ਅਗਰ ਕਿਸੇ ਨੇ ਰੁਕਣਾ ਵੀ ਹੈ ਉਹ ਸਾਡਾ ਜਿਹੜਾ ਘਰ ਹੈ ਉਹਦੇ ਦਰਵਾਜ਼ੇ 24 ਘੰਟੇ ਲਈ ਤੇ ਹਰ ਸੰਭਵ ਮਦਦ ਦੇ ਲਈ ਜਿਹੜਾ ਹੈ ਅਸੀਂ ਕੋਈ ਬੇਨਤੀ ਹੈ ਕਿ ਜਿਹੜੇ ਲੋੜਵੰਦ ਹੈ ਆਪਾਂ ਇਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਹੈ ਅ ਜ਼ਰੂਰਤਮੰਦ ਹੈ ਉਹਨਾਂ ਦਾ ਕਪਾਏ ਪਹੁੰਚਾ ਸਕੀਏ ਅ ਇਸ ਦਿਨ ਨਾਲ ਜਿਹੜੀ ਹੈ ਦੂਜੀ ਬੇਨਤੀ ਇਹ ਹੈ ਕਿ ਅਸੀਂ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ ਉਸ ਦੇ ਉੱਤੇ ਇਲਾਕੇ ਚ ਜੋ ਜੋ ਫੋਨ ਆਉਂਦੇ ਹੈ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਪਰ ਬਹੁਤ ਸਾਰੇ ਦਾਨੀ ਸਜਨਾ ਦੇ ਵੀ ਜਿਹੜੇ ਹੈ ਉਹ ਫੋਨ ਆ ਰਹੇ ਹੈ ਅ ਕਿਸੇ ਨੂੰ ਵੀ ਬੇਨਤੀ ਹੈ ਕਿ ਕਿਸੇ ਕਿਸੇ ਤਰ੍ਹਾਂ ਦੀ ਵੀ ਸਾਨੂੰ ਜਿਹੜੀ ਹੈ ਅ ਮਾਇਦੀ ਯਾ ਡਾਇਰੈਕਟ ਜਿਹੜੇ ਕੈਸ਼ ਤੇ ਯਾ ਮਨੀ ਦੀ ਜਿਹੜੀ ਲੋਡ ਨਹੀਂ ਹੈ ਪਰ ਕਿਸੇ ਨੇ ਮੈਨੂੰ ਦੱਸਿਆ ਟੱਕੇ ਨਾਲ 11000 ਰੁਪਏ ਉਸ ਨੰਬਰ ਦੇ ਉੱਤੇ ਜਿਹੜਾ ਹੈ ਪਾ ਦਿੱਤੇ Google Pay ਕਰਕੇ ਉਹ ਜਿਹੜਾ 11000 ਰੁਪਏ ਅਸੀਂ ਅੱਜ ਸਾਡੇ ਸਤਕਾਰਯੋਗ ਬਾਬਾ ਸਤਨਾਮ ਸਿੰਘ ਜੀ ਦੀ ਕਾਰ ਸੇਵਾ ਕਿਲਾ ਨਨਕਟਾਪੁਰ ਵਾਲੇ ਹਮ ਦੇ ਦਾਂਗੇ ਅਗਰ ਕਿਸੇ ਨੇ ਇਤਨੀ ਕੋਈ ਮਦਦ ਕਰਨੀ ਵੀ ਹੈ ਤਾਂ ਸਾਡੇ ਇਲਾਕੇ ਦੇ ਜਿਹੜੇ ਸੰਤ ਮਹਾਪੁਰਖ ਹੈ ਜੋ ਸੇਵਾ ਕਰ ਰਹੇ ਹੈ ਕਿ ਬਾਬਾ ਸਤਨਾਮ ਸਿੰਘ ਜੀ ਹੋਗੇ ਬਾਲ ਬਾਬਾ ਜੀ ਹੋਗੇ ਸੰਤ ਬਾਬਾ ਬਤਾਰ ਸਿੰਘ ਜੀ ਹੋਗੇ ਜਾਂ ਪੱਸੀ ਵਾਲਾ ਨੇ ਸਾਡੇ ਸੰਤ ਹੋਗੇ ਉਹਨਾਂ ਦਾ ਦੇ ਦਾਂਗੇ ਤੁਸੀਂ ਉਹਨਾਂ ਨੂੰ ਕਰ ਸਕਦੇ ਪਰ ਸਾਡੀ ਕਿਸੇ ਟੀਮ ਨੂੰ ਤੁਹਾਡੀ 1 ਰੁਪਏ ਦੀ ਵੀ ਜਿਹੜੀ ਹੈ ਮੇਰੀ ਬੇਨਤੀ ਹੈ ਸਿ ਸਾਡੀ ਰੀਲੋਡ ਦੀ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਜਿਹੜੇ ਹੋਰ ਸਾਥੀ ਰਾਹਤ ਸਮਗਰੀ ਭੇਜ ਰਹੇ ਨੇ ਵੱਖ-ਵੱਖ ਲੋੜ ਉਹ ਅਸੀਂ ਨੰਗਲ ਦੇ ਜਿਹੜਾ ਅਸੀਂ ਉਹ ਸਿਵਾ ਸਦਨ ਜਿਹੜਾ ਰਹਿائش ਦੇ ਵਿੱਚ ਉੱਥੋਂ ਅਸੀਂ ਵੱਖ-ਵੱਖ ਇਲਾਕੇ ਚ ਵੰਡਦੇ ਰਵਾਂਗੇ ਤੀਜੀ ਬੈਂਤੀ ਹਲਾਕੇ ਦੇ ਨੌਜਵਾਨਾ ਉਹਨਾਂ ਤੁਸੀਂ ਬਹੁਤ ਸਾਥ ਦੇ ਰਹੇ ਹੋ ਨਾਕੇ ਦੇ ਸਰਪੰਚ ਸਾਬਾਨਾ ਨੂੰ ਮੈਂ ਥੋੜਾ ਰਿਣੀ ਹਾਂ ਤੁਸੀਂ ਇਸ ਮੌਕੇ ਤੇ ਜਿਸ ਤਰੀਕੇ ਦਾ ਸਾਥ ਦੇ ਰਹੇ ਹੋ ਅਮ ਅਗਲੇ ਕੁਝ ਦਿਨ ਵੀ ਮੌਸਮ ਅਜਿਹਾ ਹੀ ਆਪਾਂ ਦੇਖ ਰਹੇ ਆ ਜਿਹੜਾ ਹੈ ਸਾਰੇ ਬੱਦਲ ਨੇ ਤਾਂ ਜਿਹੜਾ ਟਾਈਮ ਆਪਾਨੂੰ ਮਿਲਦਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਸੈਂਡ ਬੈਗਸ ਜਿਹੜੇ ਹੈ ਉਹ ਥੈਲੇ ਮਿੱਟੀ ਦੇ ਭਰਾ ਕੇ ਬੁਰੀਆਂ ਜਿਹੜੀਆਂ ਰੱਖੇ ਤਿਆਰ ਰੱਖੇ ਟਰਾਲੀਆਂ ਤਾਂ ਕਿ ਕਿਤੇ ਵੀ ਲੋਡ ਹੋਵੇ ਅਸੀਂ ਉੱਥੇ ਪਹੁੰਚ ਸਕੀਏ ਇਹ 10 30 ਬੇਨਤੀ ਹੈ ਜੀ ਤੇ ਆਪ ਸਭ ਤੱਕ ਇਹ ਪਹੁੰਚਦੀਆਂ ਕਰੋ ਬਹੁਤ ਬਹੁਤ ਧੰਨਵਾਦ ਜੀ ਪਰਮਾਤਮਾ ਭਲੀ ਕਰੋ